ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਤੀਹ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਤੀਹ ਮਈ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਮੋਹਰਾ ਦੀ ਝੋਟੀ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਆਪਣੇ ਕੋਲੇ ਬਹੁਤ ਚੰਗੇ ਰਿਕਾਰਡ ਦੀ ਝੋਟੀ ਆਈ ਹੋਈ ਆ ਤੇ ਮਗਰ ਵੀ ਇਹਦੇ ਫੀਮੇਲ ਕਾਫ ਆ। ਕਿਹੜੇ ਸਾਹਣ ਦੀ ਕੱਟੀ ਆ ਇਹ, ਉਹ ਸਾਰਾ ਰਿਕਾਰਡ ਆ, ਕਿਹੜੇ ਦੀ ਆਪ ਆ ਇਹ, ਉਹਦਾ ਵੀ ਰਿਕਾਰਡ ਆ, ਆਪਾਂ ਸਾਰਾ ਰਿਕਾਰਡ ਫੋਨ ਤੇ ਦੇ ਦਾਂਗੇ। ਸੋ ਬਹੁਤ ਵੀਰ ਜਿਹੜੇ ਚੰਗੀ ਮੋਹਰਾ ਦਾ ਸ਼ੌਂਕ ਰੱਖਦੇ ਨੇ, ਉਹ ਜ਼ਰੂਰ ਫੋਨ ਲਾਇਓ, ਇਹਦਾ ਭਾਅ ਵੀ ਜਾਇਜ਼ ਹੋਊਗਾ ਤੇ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ। ਉੱਚੇ ਲੰਮੇ ਕੱਦ ਕਾਠ ਦੀ ਤੇ ਚੰਗੀ ਸਮੀ ਪਲੀ ਕੱਟੀ ਆਪਣੇ ਫਾਰਮ ਤੇ ਅਵੇਲੇਬਲ ਆ ਸੇਲ ਵਾਸਤੇ। ਤਾਜੀ ਸੂਈ ਆ, ਕੱਲ ਸਵੇਰ ਦੀ ਸੂਈ ਹੋਈ ਆ ਤੇ ਇਸ ਟਾਈਮ ਇਹਦੇ ਥੱਲੇ ਦਸ ਕਿਲੋ ਬੌਹਲੀ ਹਾਜ਼ਰ ਆ। ਕੋਈ ਮੇਰਾ ਵੀਰ ਦੋ ਡੰਗ ਚੋ ਕੇ ਦਸ ਕਿਲੋ ਬੌਹਲੀ ਲਿਜਾ ਸਕਦਾ। ਬਾਕੀ ਰਿੰਗ ਸਿੰਗ ਆ, ਤੁਸੀਂ ਬਿਊਟੀ ਦੇਖੋ ਕੱਟੀ ਦੀ, ਬਾਕੀ ਪਿੱਛੇ ਦੇਖੋ ਕੱਟੀ ਕਿੰਨੀ ਚੰਗੀ ਕੱਟੀ ਆ। ਪਿੱਛੇ ਜਿਹੜੀ ਫੀਮੇਲ ਕਾਫ ਦਿੱਤਾ ਇਹਨੇ, ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਦੇ ਦਾਂਗੇ। ਜੰਮਦੀਆਂ ਦੀਆਂ ਸੂਲਾਂ ਦੇ ਮੂੰਹ ਤਿੱਖੇ ਵਾਲੀ ਗੱਲ ਆ, ਖੁਰਲੀ ਜਿੱਡੀ ਜੰਮਦੀ ਆ, ਤੁਸੀਂ ਦੇਖੋ ਖੁਰਲੀ ਦੇ ਜਮਾ ਬਰਾਬਰ ਖੜੀ ਆ ਕੱਟੀ। ਉਹ ਖੁਰਲੀ ਆਪਣੀ ਦੇਖ ਸਕਦੇ ਤੁਸੀਂ, ਢਾਈ ਤੋਂ ਤਿੰਨ ਫੁੱਟ ਦੀ ਖੁਰਲੀ ਆ, ਬਰਾਬਰ ਖੁਰਲੀ ਦੇ ਆਉਂਦੀ ਆ। ਬਾਕੀ ਮਾਂ ਵੀ ਬਹੁਤ ਸੁਨੱਖੀ ਆ। ਰਿੰਗ ਸਿੰਗ ਤੁਸੀਂ ਦੇਖੋ, ਨੇੜੇ ਤੋਂ ਚੈੱਕ ਕਰਾਉਣੇ ਆ। ਰਿੰਗ ਸਿੰਗ ਕੱਟੀ ਦੀਆਂ ਬਰੀਕੀਆਂ ਚੈੱਕ ਕਰਿਓ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣ ਬਹੁਤ ਸੋਹਣਾ ਕੱਢਿਆ ਹੋਇਆ ਹੈਗਾ। ਸ਼ਾਮ ਦਾ ਟਾਈਮ ਆਪਣਾ, ਅੱਜ ਆਪਾਂ ਤੀਹ ਤਰੀਕ ਨੂੰ ਸਾਢੇ ਪੰਜ ਵਜੇ ਵੀਡੀਓ ਬਣਾ ਰਹੇ ਹਾਂ। Sidhu Dairy Farm Kalala ਆਪਣੇ ਫਾਰਮ ਤੋਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਤੇ ਕੋਈ ਵੀ ਨਗ ਸੇਲ ਕਰਨਾ ਹੋਵੇ ਤਾਂ ਵੀ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਆਪਣੇ ਕੋਲੇ ਟੌਪ ਕੁਆਲਿਟੀ ਦੀਆਂ ਐਚ ਐਫ ਵਹਿੜਾਂ ਵੀਹ ਤੋਂ ਲੈ ਕੇ ਚਾਲੀ ਲੀਟਰ ਤੱਕ ਦੀਆਂ ਵਹਿੜਾਂ ਹੁੰਦੀਆਂ ਨੇ। ਜਦੋਂ ਮਰਜ਼ੀ ਆਪਣੇ ਫਾਰਮ ਤੇ ਵਿਜ਼ਿਟ ਕਰਿਓ। ਆਪਣਾ ਜ਼ਿਆਦਾ ਕੰਮ ਗਾਈਆਂ ਦਾ ਗਾ ਤੇ ਅੱਜ ਆਪਾਂ ਤੁਹਾਨੂੰ ਟੌਪ ਦਾ ਨਗੀਨਾ ਦਿਖਾਵਾਂਗੇ ਮੋਹਰਾ ਦਾ। ਸੋ ਦੇਖੋ ਰਿੰਗ ਸਿੰਗ ਆ ਤੇ ਮਗਰ ਕੱਟੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਪਈ ਆ। ਬਹੁਤ ਉੱਚਾ ਲੰਮਾ ਵੱਡਾ ਕੱਦ ਦਾ ਕੱਦ ਕਾਠ ਕੱਟੀ ਦਾ, ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਨੇੜ ਤੋਂ ਥਣ ਲੇਵਾ ਚੈੱਕ ਕਰਾਵਾਂਗੇ। ਸੋ ਦੇਖੋ ਫੀਮੇਲ ਕਾਫ ਆ, ਕੱਟੀ ਮਗਰਲੀ ਵੀ ਬਹੁਤ ਚੰਗੇ ਰਿਕਾਰਡ ਦੀ ਆ। ਤੋਰ ਕੇ ਦਿਖਾ ਪਤਾ ਆ। ਸੋ ਆਪਾਂ ਝੋਟੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਬਾਕੀ ਰਹਿੰਦੀ ਡਿਟੇਲ ਉਦੋਂ ਬਾਅਦ ਸ਼ੇਅਰ ਕਰਾਂਗੇ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ। ਕੱਲ ਸਵੇਰ ਦੀ ਸੂਈ, ਥੱਲੇ ਦਸ ਕਿਲੋ ਬੌਹਲੀ ਸਟਾਰਟ ਆ। ਤੋਰ ਕੇ ਦਿਖਾ ਪੁੱਤ। ਸੋ ਕੱਟੀ ਦਾ ਨਾੜੂਆ ਤੁਸੀਂ ਚੈੱਕ ਕਰ ਸਕਦੇ ਹੋ, ਨਾੜੂਆ ਨਾਲ ਆ, ਬਿਲਕੁਲ ਤਾਜ਼ਾ ਤਾਜ਼ਾ ਨਾੜੂਆ ਨਾਲ ਆ। ਸੋ ਬਿਲਕੁਲ ਜੈਡ ਬਲੈਕ ਕੱਟੀ ਆ, ਤੁਸੀਂ ਦੇਖ ਸਕਦੇ ਹੋ ਮੋਹਰਾ 'ਚ। ਤੋਰ ਦੇ ਪੁੱਤ। ਸੋ ਤੁਰਦੀ ਦਾ ਥਣ ਲੇਵਾ ਚੈੱਕ ਕਰਿਓ ਕਿਸਾਨ ਵੀਰੋ ਤੇ ਹਾਈਟ ਤੇ ਲੈਂਥ ਕੱਟੀ ਦੀ ਚੈੱਕ ਕਰਿਓ। ਰਿੰਗ ਸਿੰਗ ਮੈਂ ਤੁਹਾਨੂੰ ਦਿਖਾਈ ਚੁੱਕਿਆ ਪਹਿਲਾਂ। ਸੋ ਦੇਖੋ, ਸੋ ਦੇਖੋ ਲੇਵੇ ਦੀ ਬਣਤਰ ਦੇਖੋ, ਉੱਚਾ ਲੰਮਾ ਵੱਡਾ ਕੱਦ ਕਾਠ ਆ ਕੱਟੀ ਦਾ, ਹਾਈਟ ਲੈਂਥ ਫੁੱਲ ਆ। ਸੋ ਦੇਖੋ, ਸੋ ਚੰਗੇ ਸਾਹਣ ਵਰਗੀ ਪਈ ਆ, ਕਿਹੜੇ ਸਾਹਣ ਦੀ ਕੱਟੀ ਆ ਉਹ ਸਾਰਾ ਰਿਕਾਰਡ ਤੁਹਾਨੂੰ ਫੋਨ ਤੇ ਦੇ ਦਾਂਗੇ। ਸੋ ਦੇਖੋ ਲੇਵਾ, ਸ਼ਾਮ ਦੇ ਟਾਈਮ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸੋ ਲੇਵਾ ਦੇਖੋ ਪੂਰਾ ਕੰਪੈਕਟ ਤੇ ਅਡਰ ਦੇਖੋ, ਥਣ ਨੇੜ ਤੋਂ ਚੈੱਕ ਕਰਾਉਂਦੇ ਆ, ਕੱਲਾ ਕੱਲਾ ਨਿਖੜਵਾਂ ਥਣ ਤੁਸੀਂ ਦੇਖ ਸਕਦੇ ਹੋ। ਸੋਹਣਾ ਥਣ ਆ ਪਹਿਲਣ ਕੱਟੀ ਦੇ, ਸੋਹਣਾ ਥਣ ਦੇਖੋ ਤੁਸੀਂ, ਥਣ ਦੀ ਗੈਪ, ਥਣ ਦੀ ਵਿੱਥੀ ਦੇਖੋ, ਥਣ ਦੀ ਮੋਟਾਈ ਦੇਖੋ, ਬਹੁਤ ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾਂ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਚੈੱਕ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।